ਨਹੀਂ ਅਜੇ ਤਾਂ ਦੇਖੋ ਇਸ ਤਰ੍ਹਾਂ ਹੈਗਾ ਕਿ ਦੇਖੋ ਇਹ ਇਲੈਕਸ਼ਨ ਜਿਹੜੀ ਸੀ ਇਹ ਬਹੁਤ ਟਫ ਇਲੈਕਸ਼ਨ ਹੈਗੀ ਆ ਕਿਉਂਕਿ ਇੱਥੇ ਸਰਕਾਰ ਆਮ ਪਾਰਟੀ ਦੀ ਔਰ ਉੱਤੇ ਬੀਜੇਪੀ ਦੀ ਆ ਔਰ ਦੋਵਾਂ ਕੋਲ ਸਾਧਨਾ ਦੀ ਕੋਈ ਕਮੀ ਨਹੀਂ ਆ ਔਰ ਉਹ ਪੂਰੇ ਸਾਧਨਾ ਦਾ ਉਪਯੋਗ ਵੀ ਕਰ ਰਹੇ ਹਨ ਤੇ ਸਾਡੇ ਵਰਗੇ ਲੋਕ ਜਿਨ੍ਹਾਂ ਕੋਲ ਉਹਨੇ ਸਾਧਨ ਨਹੀਂ ਉਹਨਾਂ ਲਈ ਬਹੁਤ ਜ਼ਿਆਦਾ ਟਫ ਫਾਈਟ ਸੀ ਮੈਂ ਫਿਰ ਵੀ ਕਾਂਗਰਸ ਦੇ ਵਰਕਰਸ ਔਰ ਰੱਬ ਦਾ ਭਗਵਾਨ ਦਾ ਛੋਟੇ ਸਾਹਿਬ ਜਦੇ ਆਂਦਾ ਸਾਰਿਆਂ ਦਾ ਨਤਮਸਤਕ ਹੁੰਨਾ ਕਿ ਸਾਰਿਆਂ ਨੇ ਮੈਨੂੰ ਅਸ਼ੀਰਵਾਦ ਦੇ ਕੇ ਉਹ ਮੈਨੂੰ ਲਾਈਨ ਪਾਰ ਕਰਾਤੀ ਔਰ ਦੁਬਾਰਾ ਐਮਪੀ ਬਣਾਤਾ ਬਹੁਤ ਬਹੁਤ ਧੰਨਵਾਦ ਕੀ ਛੋਟੀ ਜਿਹੀ ਜ਼ਿਆਦਾ ਜਿਹੜੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਤੁਹਾਡੇ ਆ ਮਤਲਬ ਦੇਖੋ ਮੈਂ ਆਪਣੀਆਂ ਗੱਲਾਂ ਬਾਤਾਂ ਚ ਬਹੁਤ ਸਪਸ਼ਟ ਔਰ ਇਮਾਨਦਾਰ ਹਾਂ ਮੈਂ ਕਦੇ ਵੀ ਕੋਈ ਲੁਕਾਸ਼ੀਪੀ ਵਾਲੀ ਕਰਨ ਕਰਦਾ ਨਹੀਂ ਹੈਗਾ ਦੇਖੋ ਮੈਂ ਸਭ ਤੋਂ ਪਹਿਲਾ ਵਾਦਾ ਕੀਤਾ ਸੀ ਕਿ ਮੈਂ ਛੋਟੇ ਸਾਹਿਬ ਜਦੇ ਆ ਦੀ पहला तो पार्लीमेंट चल करूँगा और दूसरा मैं ये कि मैं जरा श्री फतेहगढ़ साहब है उन्होंने इंटरनेशनल टूरिस्ट सर्किट कराने कहा कि मैं और प्रोमिस भी किया कि पार्लीमेंट से जाके मेरा पहला भाषण जोड़े होगा वो छोटे साहबजाद की शहीद से होगा और मैं श्री फतेहगढ़ साहब ली इंटरैशनल टूरिस सर्किट मंगूँगा और वो जो दया सुविधावे मंगूँगा और वह मैं मांग रखी ਉਹ ਬਾਜਪਾ ਦੀ ਸਰਕਾਰ ਹ ਉੱਤੇ ਮੋਦੀ ਜੀ ਹੈਗੇ ਆ ਉਹਨਾਂ ਨੇ ਉਹਦੇ ਤੇ ਕੋਈ ਬਹੁਤਾ ਧਿਆਨ ਨਹੀਂ ਦਿੱਤਾ ਤੇ ਉਹ ਮੇਰੀ ਇੱਕਦਮ ਉਹ ਬਹੁਤ ਵੱਡੀ ਗੱਲ ਪੈਂਡਿੰਗ ਆ। ਦੂਸਰੇ ਬਹੁਤ سارے ਇਸ਼ੂ ਪੈਂਡਿੰਗ ਆ। ਬਹੁਤ ਸਾਰੀਆਂ ਗੱਲਾਂ ਸੀ ਉਹਨਾਂ ਨੇ ਕਈ ਛੋਟੀਆਂ-ਛੋਟੀਆਂ ਕਈ ਮੇਰੇ ਕੰਮ ਘਰ ਵੀ ਦਿੱਤੇ ਲੇਕਿਨ ਬਹੁਤ ਸਾਰੀਆਂ ਮੇਜਰ ਰੇਲਵੇ ਦੀਆਂ ਇਸ਼ੂਜ਼, ਨੈਸ਼ਨਲ ਹਾਈਵੇ ਦੇ ਇਸ਼ੂਜ਼ ਬਹੁਤ ਸਾਰੇ ਇਸ਼ੂਜ਼ ਉਹਨਾਂ ਨੇ ਛੱਡੇ ਵੀ ਹੋਏ ਆ। ਉਹ ਮੈਂ ਹੁਣ ਕੀ ਕਰੂੰਗਾ ਕਿ ਆ ਕਰਕੇ ਮੈਂ ਆਪਣੇ ਲੀਡਰਾਂ ਨਾਲ ਵਰਕਰਾਂ ਨਾਲ ਸਾਰੇ ਸਪੋਰਟਰਾਂ ਨਾਲ ਗੱਲ ਕਰਕੇ ਇੱਕ ਉਹ ਸੂਚੀ ਨੂੰ ਦੁਬਾਰਾ ਰਿਵਾਈਜ਼ ਕਰਕੇ ਲੈ ਕੇ ਜਾਊਂਗਾ ਕਿਉਂਕਿ ਦੂਸਰੀ ਵਾਰ ਚੁਣਿਆ ਗਿਆ ਨਾ ਤੇ ਦੂਸਰੀ ਵਾਰ ਇਹਨਾਂ ਸਾਰੇ ਲੋਕਾਂ ਨਾਲ ਗੱਲ ਕਰਕੇ ਮੈਂ ਸੂਚੀ ਬਣਾਊਂਗਾ ਕਿ ਕਿਹੜੀਆਂ ਗੱਲਾਂ ਭਾਰਤ ਸਰਕਾਰ ਤੋਂ ਕਰਾਉਣੀਆਂ ਨੇ ਕਿਹੜੀਆਂ ਗੱਲਾਂ ਪੰਜਾਬ ਸਰਕਾਰ ਔਰ ਉਸੇ ਪ੍ਰਾਇੋਰਟੀ ਦੇ ਸਾਬ ਨਾਲ ਫਿਰ ਮੈਂ ਆਪਣਾ ਕੰਮ ਸ਼ੁਰੂ ਕਰਦਾ ਹਾਂ